ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੇ ਦੋਵੇਂ ਵੱਡੀਆਂ ਵਹਿੜਾਂ, ਨਿੱਕੀਆਂ ਨਹੀਂ, ਦੋਵੇਂ ਫੁੱਲ ਵੱਡੀਆਂ ਵਹਿੜਾਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ 'ਚ ਬੇਅੰਤ ਕਹਿੰਦੇ ਜੀ, ਪਿੰਡ ਕਾਲੇਕੇ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਜੀ।
9914565058 ਜੀ, 9914565058 ਜੀ।
ਕਿੰਨਵਾਂ ਸੂਆ?
ਸੂਏ ਵੀਰੇ ਦੂਜੇ ਸੂਈ ਆ, ਆਪਾਂ ਆਪਦੇ ਪਿੰਡੋਂ ਹੀ ਲਈ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਪੂਰੀ ਐ ਪੱਕੇ ਹਵਾਨੇ ਦੀ ਵਹਿੜ ਆ, ਐਵੇਂ ਫਲੋਟਾਂ ਵਾਲਾ ਪਸ਼ੂ ਦੁੱਧ ਨਹੀਂ ਦਿੰਦਾ ਹੁੰਦਾ। ਪੱਕੇ ਲੇਵੇ ਦੀ ਵਹਿੜ ਆ ਪੂਰੀ, ਥਣ ਥੁਣ ਚਵਾਈ ਚੂਈ ਇੱਕ ਨੰਬਰ ਆ।
ਠੀਕ ਹੈ।
ਤੇ ਦੁੱਧ ਮੰਨ ਲਓ ਬੋਲਾ ਮੰਨ ਲਓ 10 ਕੁ ਦਿਨਾਂ ਦੀ ਸੂਈ ਇਸ ਟਾਈਮ ਹੁਣ ਜਾਂਦੀ 13 ਲੀਟਰ ਦੇ ਥੱਲੇ ਬੋਲਾ, ਚਾਹੇ ਦੁੱਧ ਮੰਨ ਲਓ ਬੋਲਾ ਮੰਨ ਲਓ 13 ਹੁਣ ਤਿਆਰ ਆ।
13 ਤਿਆਰ ਆ। ਠੀਕ ਹੈ,
ਜਿਹੜੇ ਵੀ ਭੈਣ ਭਰਾ ਨੇ ਲਿਜਾਣੀ ਆ ਆਪਣੇ ਘਰੋਂ ਦੋ ਟਾਈਮ ਚੋ ਕੇ ਲੈ ਜਾਵੇ।
ਠੀਕ ਹੈ।
ਲੀਟਰ ਐਨ 12 ਮੰਨ ਕੇ ਆ ਜੇ, ਐ 12 ਲੀਟਰ ਮਾਰ ਦੂੰ, ਦੁੱਧ 13 ਹੀ ਆ, 12 ਲੀਟਰ ਮੰਨ ਕੇ ਅਗਲਾ ਆ ਜੇ, ਦੋ ਟਾਈਮ ਭਲਾ ਚੋਲੇ, ਤਿੰਨ ਟਾਈਮ ਚੋਲੇ, ਤਸੱਲੀ ਆਪਦੀ ਕਰਕੇ ਫੇਰ ਲਿਜਾਵੇ ਆਪਣੇ ਘਰੋਂ।
ਤਸੱਲੀ ਕਰੇ ਆਪਦੀ। ਸਹੀ ਹੈ।
ਹਾਂ, ਉਹ ਗੱਲਾਂ ਨਹੀਂ ਆਪਣੇ ਕੋਲੇ ਐਵੇਂ ਤੂਫਾਨ ਮਾਰੀ ਜਾਓ, ਝੂਠ ਮਾਰੀ ਜਾਓ, 17 ਤੇ ਹੁਣ 18 ਹੈ।
ਹੂੰ,
ਜਾਣੀ ਜਿਨ੍ਹਾਂ ਤੋਂ ਆਪਾਂ ਖਰੀਦੀ ਉਹ ਕਹਿੰਦੇ ਅਸੀਂ 20 ਕਿਲੋ ਚੋਇਆ ਜਾਂਦੀ ਪਹਿਲਾਂ ਦਾ। ਤੇ ਬਾਕੀ ਵਹਿੜ ਨੂੰ ਦੁੱਧ ਦੇਣਾ ਵੀ ਚਾਹੀਦਾ, ਪੱਕੇ ਹਵਾਨੇ ਦੀ ਵਹਿੜ ਹੈ।
ਠੀਕ ਹੈ। ਹੂੰ ਹੂੰ।
ਕਿੱਡੀ ਵਹਿੜ ਆ ਬਾਈ, ਤੂੰ ਵੀ ਵੀਡੀਓ ਨਿੱਤ ਬਣਾਉਣਾ ਹਨਾ।
ਮਗਰ ਕੀ ਆ?
ਤੇ ਮੁੱਲ ਵੀ ਆਪਾਂ ਜਾਇਜ਼ ਕਰਾਂਗੇ ਜਮਾਂ, ਲੈਣ ਦੇਣ ਜੇ ਕਰਨੇ ਤੈਨੂੰ ਪਤਾ ਵੀ ਆਪਾਂ ਅੱਗੇ ਆਪਣੀਆਂ ਵੀਡੀਓ ਆਉਂਦੀਆਂ, ਆਪਣਾ ਪਸ਼ੂ ਨਾਲ ਦੀ ਨਾਲ ਵਿਕ ਜਾਂਦਾ।
ਜਮਾ। ਹੂੰ,
ਆਪਾਂ ਦਾ ਭਰਾ ਚਾਹੁੰਦੇ ਆ ਵੀ ਬਾਈ ਵੀਡੀਓ ਕਦੋਂ ਪਾਉਣੀ ਆ, ਇੱਥੇ ਇੱਥੋਂ ਮਾਲ ਖਰੀਦਣਾ, ਕਿਉਂਕਿ ਅਗਲੇ ਨੂੰ ਵਧੀਆ ਪਸ਼ੂ ਜਾਂਦਾ, ਪਿਆਰ ਕਰਦੇ ਕਰਕੇ ਆਪਾਂ ਨੂੰ ਲੋਕ ਆਪਣੀ ਵੀਡੀਓ ਉਡੀਕਦੇ ਰਹਿੰਦੇ ਆ।
ਸਹੀ ਹੈ। ਹੂੰ, ਸਹੀ ਹੈ।
ਮਗਰ ਬੱਚਾ ਵੀਰੇ ਇਹਦੇ
ਕਿੰਨੇ ਦੀ?
ਯਾਰ ਮੁੱਲ ਕਰਾਉਣ ਨੂੰ ਤਾਂ ਤੈਨੂੰ ਪਤਾ ਏਡੀ ਵਹਿੜ ਦਾ ਭਲਾ 70 ਕਰਾ ਲਾ, 75 ਕਰਾ ਲਾ, ਮੁੱਲ ਇਹਦਾ ਆਪਾਂ ਕਰਨਾ ਹੀ ਨਹੀਂ ਬਾਹਲਾ।
ਹੂੰ ਹੂੰ,
ਆਪਾਂ ਮੁੱਲ ਕਰਨਾ 50,000, 1000 ਵਿੱਚੋਂ ਛੋੜ ਕਰਾਂਗੇ 49 ਦੀ।
ਠੀਕ। 49 ਦੀ।
ਵੇਖ ਲਾ ਕੌਣ ਦੇ ਦੂ, ਸੀਲ ਠੰਡੀ ਪੂਰੀ, ਪੱਕੇ ਹਵਾਨੇ ਦੀ ਵਹਿੜ।
ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਸੂਈ ਆਪਦੇ ਪਿੰਡੋਂ ਹੀ ਲਈ ਆ, ਮਗਰੇ ਦੇ ਵੱਛਾ। 13 ਕਿਲੋ ਦੁੱਧ ਵੀਰ ਕਹਿੰਦਾ ਅੱਜ ਤਿਆਰ ਹੈ। ਦੋ ਟਾਈਮ ਚੋਲੇ ਅਗਲਾ, ਤਿੰਨ ਟਾਈਮ ਚੋਲੇ ਅਗਲਾ, ਭਾਵੇਂ ਬਾਈ ਕਹਿੰਦਾ ਚਾਰ ਟਾਈਮ ਚੋ ਕੇ ਲੈ ਜੇ। ਡੱਬਾ ਬਾਲਟੀ ਅਗਲਾ ਆਪਦੀ ਨਾਲ ਲਈ ਆਵੇ, 12 ਡੱਬੇ ਮਿਣ ਕੇ ਲੈ ਜੇ, ਨਿਕਲੂ ਬਾਈ ਕਹਿੰਦਾ 13 ਹੀ। ਜਿੰਨਾ ਤੋਂ
12 ਦੀ ਗਾਰੰਟੀ ਪੂਰੀ ਐਨ ਮਾਰ ਕੇ ਲੈ ਜੇ।
12 ਦੀ ਬਾਈ ਕਹਿੰਦਾ ਗਾਰੰਟੀ ਆ, ਡੱਬੇ ਮਾਰ ਕੇ ਲੈ ਜੇ। ਫੁੱਲ ਵੱਡੀ ਵਹਿੜ ਆ। ਮੁੱਲ ਬਾਈ ਕਹਿੰਦਾ ਭਾਵੇਂ 70 ਕਰਾ ਲਓ, 1000 ਘੱਟ 50,000 ਦੀ ਦੇ ਦੇਣੀ ਆ, ਮਤਲਬ 49,000 ਦੀ। ਵੀਡੀਓ ਬਣਾਉਣ ਦਾ ਸਮਾਂ 1 ਵਜੇ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ।
ਚਵਾਈ ਚੂਈ ਵੀਰੇ ਇੱਕ ਨੰਬਰ ਹੈ, ਚਵਾਈ ਚੂਈ ਇੱਕ ਨੰਬਰ ਹੈ, ਥਣ ਥੂਣ ਦੀ ਐ ਨਹੀਂ ਭੂਰ ਨਹੀਂ ਕੋਈ ਛੱਟਾ ਨਹੀਂ।
ਠੀਕ ਆ, ਸਹੀ ਹੈ।
ਤੇ ਮੇਰਾ ਬਾਈ ਮੇਰੇ ਨਾਲ ਕੋਈ ਬਾਹਲੀ ਕਸਾਈ ਨਾ ਕਰੇ, ਆਪਣਾ ਭਾਅ ਉਨਾ ਕੀ ਹੁੰਦਾ, ਆਪਾਂ ਬਾਹਲਾ ਫਾਲਤੂ ਮੁੱਲ ਨਹੀਂ ਮੰਗਦੇ ਹੁੰਦੇ।
ਹੂੰ,
ਤੈਨੂੰ ਵੀ ਪਤਾ ਏਡੀ ਵਹਿੜ ਕੌਣ ਦਿੰਦਾ, ਪਰ ਆਪਾਂ ਜਾਇਜ਼ ਨਫਾ ਲੈਂਦੇ ਆ ਤਾਂ ਹੀ ਆਪਣਾ ਮਾਲ ਵਿਕੀ ਜਾਂਦਾ।
ਸਹੀ ਹੈ। ਹੂੰ, ਵਧੀਆ ਗੱਲ ਆ। ਦੋਸਤੋ, ਜਾਇਜ਼ ਨਫਾ ਬਾਈ ਕਹਿੰਦਾ ਲੈਂਦੇ ਆ, ਤਾਈਓ ਆਪਣਾ ਮਾਲ ਵਿਕੀ ਜਾਂਦਾ। 49,000 ਦੀ ਦੇ ਦੇਣੀ ਹੈ।
ਜੇ ਆਖੇ ਧਾਰਾਂ ਵੀ ਮਾਰ ਦਿੰਦੇ ਆ, ਇਹ ਨਹੀਂ ਗੱਲ।
ਨਹੀਂ, ਲੋੜ ਹੀ ਨਹੀਂ, ਸੂਈ ਸਵਾਈ ਹੈਗੀ, ਅਗਲਾ ਆਪੇ ਮਾਰ ਕੇ ਲੈ ਜਾਊ। ਲਾਸਟ ਬਾਰੇ ਦੱਸ ਦੇ, 2 ਨੰਬਰ ਬਾਰੇ।
ਇਹ ਵੀਰੇ ਕਹਿਣ ਨੂੰ ਤਾਂ ਅਗਲਾ ਐਵੇਂ ਕਹਦੇ ਮਹੀਨੇ ਦੀ ਸੂਈ ਆ, ਜਿਹੜੀ ਗੱਲ ਸਹੀ ਆ 2.5 ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ।
ਦੁੱਧ ਇਹਦੇ ਇਸ ਟਾਈਮ ਚੋਣ ਵਾਲਾ ਜਾਣੀ ਇਹਦੇ ਥੱਲੇ 12 ਲੀਟਰ ਇਹਦੇ ਥੱਲੇ ਮਾਰ ਕੇ ਲੈ ਜਾਵੇ ਯਾਰ, ਇਹ ਨਹੀਂ ਗੱਲ ਹੋਊ ਵੀ 11 ਹੀ ਨਿਕਲੂ। ਜਿਹੜੀ ਗੱਲ ਆਪਣੀ ਮੇਰਾ ਮਤਲਬ ਕਹੀ ਹੋਊ ਉਹਦੇ ਵਿੱਚ ਦਮ ਹੋਊਗਾ, ਐਵੇਂ ਨਹੀਂ ਆਪਾਂ ਉਹ ਕਰਦੇ ਹੁੰਦੇ ਕਿਉਂਕਿ ਸੂਈਆਂ ਸਵਾਈਆਂ ਹੈਗੀਆਂ।
ਠੀਕ ਹੈ।
ਇਹ ਕਿਹੜਾ ਗੱਭਣ ਹੈ, ਗੱਭਣ ਤਾਂ ਹਰੇਕ ਦੀ 20-22 ਕਿਲੋ ਦੇ ਦਿੰਦੀ ਆ।
ਇਹ ਵੀ ਗੱਲ ਹੈ।
ਸਹੀ ਗੱਲ ਆ ਨਾ?
ਹਾਂ, ਗੱਭਣ ਦੀ ਹਰੇਕ ਦੀ
ਚੋ ਕੇ ਅਗਲਾ ਲੈ ਜੇ ਦੋ ਟਾਈਮ ਤਸੱਲੀ ਕਰ ਲੇ ਆਪਣੇ ਘਰੋਂ, ਪਰ ਬਾਅਦ ਚ ਨਾ ਆਪਾਂ ਨੂੰ ਕੋਈ ਕਰੇ, ਕਿਉਂਕਿ ਆਪਣਾ ਵੀ ਪਸ਼ੂ ਖਰੀਦੇ ਵੇ ਹੁੰਦੇ ਆ ਨਾ।
ਹਾਂ,
ਜਿਵੇਂ ਆਪਾਂ ਨੂੰ ਅਗਲਾ ਦੱਸਦਾ ਹਨਾ, ਆਪਣੇ ਘਰੇ ਐ 16 ਆਨੇ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਚਬੂਈ ਇੱਕ ਨੰਬਰ।
ਠੀਕ ਸਹੀ ਹੈ।
ਹਾਂ,
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਆਪਣੇ ਵੀ ਪਸ਼ੂ ਖਰੀਦੇ ਆ, ਆਪਣੇ ਘਰੇ ਅਗਲਾ ਤਸੱਲੀ ਕਰਕੇ ਲੈ ਜੇ। ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਦੋ ਟਾਈਮ ਚੋਲਿਓ, ਭਾਵੇਂ ਤਿੰਨ ਟਾਈਮ ਚੋਲਿਓ ਤੇ ਭਾਵੇਂ ਚਾਰ ਟਾਈਮ ਚੋਲਿਓ। 12 ਲੀਟਰ ਹੀ ਬਾਈ ਕਹਿੰਦਾ 2 ਨੰਬਰ ਥੱਲੇ ਤਿਆਰ ਆ। 2.5 ਮਹੀਨਿਆਂ ਦੀ ਬਾਈ ਕਹਿੰਦਾ ਸੂਈ ਆ। ਦੋਵੇਂ ਫੁੱਲ ਵੱਡੀਆਂ ਵਹਿੜਾਂ, ਭਾਵੇਂ ਕੰਡਾ ਬਾਲਟੀ ਅਗਲਾ ਆਪਦੀ ਨਾਲ ਲਈ ਜਾਵੇ, ਰੀਝ ਨਾਲ ਤਸੱਲੀ ਕਰਕੇ ਲੈ ਜਾਵੇ ਅਗਲਾ। ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਰੇਲ ਗੱਡੀ ਦੇ ਡੱਬੇ ਜਿੱਡੀਆਂ ਉੱਤੋਂ ਦੀ ਹੋ ਕੇ ਘੁੱਕਦੀਆਂ।
ਥੋੜੇ ਜਿਹੇ ਪੱਕੇ ਪੁੱਕੇ ਥਾਂ ਬਾਈ ਬਾਹਲੇ ਆ ਨਾ, ਪੱਕੇ ਪੁੱਕੇ ਥਾਵਾਂ ਚ ਆਉਂਦੇ ਪਸ਼ੂ ਤੈਨੂੰ ਪਤਾ।
ਹਾਂ, ਥਣ ਵੇਖ ਲਓ ਹੱਥ ਦੀ ਚਵਾਈ ਵਾਲਾ।
ਚੁਆਈ ਚੂਈ ਇੱਕ ਨੰਬਰ ਆ ਵੀਰੇ।
ਠੀਕ ਹੈ,
ਹਾਂ, ਜੇ ਤੂੰ ਆਖੇ ਧਾਰਾਂ ਵੀ ਮਾਰ ਦੇਣਾ, ਇੰਨੀਆਂ ਚੰਗੀਆਂ ਚੁਆਈਆਂ ਨਹੀਂ ਮਿਲਣੀਆਂ। ਜਿਹਨੇ ਚੋਲੀਆਂ ਲੈਣਾ ਵੀ ਬਹੁਤ ਚੰਗੇ ਚੁਆਈਆਂ ਦੋਨੇ ਵਹਿੜਾਂ ਦੀਆਂ।
ਠੀਕ ਹੈ।
ਹਾਂ, ਜੈ ਵੀਰੇ ਮੁੱਲ ਕਰਾਉਣ ਨੂੰ 40 ਕਰ ਦਈਏ, ਆਪਾਂ ਉਹ ਜਿਹਾ ਕੰਮ ਨਹੀਂ ਕਰਨਾ।
ਜਾਇਜ਼ ਜਿਹਾ ਮੁੱਲ ਛੱਡ ਦੇ ਇਹਦਾ ਵੀ।
32,000 ਦੀ ਦੇ ਦਾਂਗੇ, ਵਿੱਚੋਂ ਮਾਣ ਕਰ ਦਿਆਂਗੇ।
32,000 ਚੋਂ।
ਕਿੱਡੀ ਵਹਿੜ ਆ, ਤੂੰ ਆਪ ਹੀ ਵੇਖ ਲਾ, ਜਿਹਨੇ ਭੈਣ ਭਰਾ ਨੇ ਸਾਂਭਣੀ ਆ, ਐਵੇਂ ਗੰਦ ਨਾਲ ਲੈਣ ਨਾਲੋਂ ਠੀਕ ਹੈ।
ਸਹੀ ਹੈ। ਹਾਂ, ਇਹ ਵੀ ਗੱਲ ਸਹੀ ਹੈ।
ਚੰਗੀਆਂ ਪੂਰੀਆਂ ਵਹਿੜਾਂ ਦੋਨੇ ਸਾਫ।
ਦੋਸਤੋ, ਬਿਲਕੁਲ ਜਾਇਜ਼ ਮੁੱਲ 32,000 ਦੀ 2 ਨੰਬਰ ਦੇ ਦੇਣੀ ਆ।
ਹਾਂ,
12 ਕਿਲੋ ਦੁੱਧ ਆ, ਚੋ ਕੇ ਲੈ ਜੇ ਭਾਵੇਂ ਬਾਈ ਕਹਿੰਦਾ ਚਾਰ ਟਾਈਮ।
ਓਨਾ ਹੀ ਨਿਕਲੂ ਜਿੰਨਾ ਕਹਿਤਾ, ਓਨਾ ਹੀ ਨਿਕਲੂ ਆਪਣੇ ਘਰੋਂ, ਜਿੰਨਾ ਕਹੀ ਜਾਂਦੇ ਜਵਾਨ ਚੋਂ ਬੋਲਤਾ ਦੁੱਧ ਓਨਾ ਹੀ ਹੋਊਗਾ।
ਠੀਕ ਹੈ, ਸਹੀ ਹੈ।
ਹਾਂ, 12 ਲੀਟਰ ਇਹਦੇ ਮਾਰ ਲਏ, 12 ਉਹਦੇ ਮਾਰ ਲਏ, ਦੁੱਧ 13 ਹੋਊਗਾ।
ਦੁੱਧ 12 ਹੀ ਇੱਕ ਨੰਬਰ ਥੱਲੇ ਆ, 12 ਹੀ 2 ਨੰਬਰ ਥੱਲੇ ਆ। ਡੱਬਾ ਬਾਲਟੀ ਅਗਲਾ ਆਪਦੀ ਨਾਲ ਲਈ ਜਾਵੇ, ਨਹੀਂ ਬਾਈ ਕਹਿੰਦਾ ਮੈਂ ਦੇ ਦੂੰਗਾ ਤੁਹਾਨੂੰ।
ਜਾਣੀ ਜਿਹਦੋਂ ਆਪਾਂ ਖਰੀਦੀ ਉਹਨੇ ਆਪਾਂ ਨੂੰ 20 ਕਹਿ ਦਾ, ਜੇ ਆਪਣੇ ਕੋਲੇ 5-7 ਦਿਨ ਖੜਦੀ ਆ, ਖੜਨੀ ਤਾਂ ਕਾਹਦੀ, ਕਿੱਡੀ ਵਹਿੜ ਆ, ਤੈਨੂੰ ਪਤਾ ਇੱਥੇ ਖੜਨ ਦਿੰਦਾ ਕੋਈ, ਕਿੱਡੀ ਵਹਿੜ ਆ ਹੈ।
ਠੀਕ ਹੈ। ਹਾਂ ਹਾਂ,
ਤੇ ਪਰ ਆਪਾਂ ਦੁੱਧ ਵੀ ਚੋਖ ਦਿਆਂਗੇ 18-19 ਕਿਲੋ ਇਹਦਾ, ਜੇ ਆਪਣੇ ਘਰੇ ਖੜਦੀ ਤਾਂ।
18 ਕਿਲੋ। ਸਹੀ ਹੈ।
ਵਹਿੜ ਕਿੱਡੀ ਵਹਿੜ ਆ।
ਦੋਸਤੋ, 5-7 ਦਿਨ ਬਾਈ ਕਹਿੰਦਾ ਆਪਣੇ ਘਰੇ ਖੜਦੀ ਇੱਕ ਨੰਬਰ, 18-19 ਕਿਲੋ ਦੁੱਧ ਕੰਡੇ ਤੇ ਜੋਖ ਕੇ ਦੇ ਦੂੰਗਾ ਮੈਂ।
ਤੇ ਜੇ ਬਾਈ ਇੰਨੀ ਕੁ ਕੌਲੀ ਨਹੀਂ ਦਾਣਾ ਪਾਇਆ ਫੇਰ ਤਾਂ ਕਾਹਦਾ ਦੇਣਾ, ਸੇਵਾ ਨਾਲ ਹੀ ਦੇਣਾ ਪਸ਼ੂ ਨੂੰ।
ਫੇਰ ਤਾਂ ਕਾਹਦਾ ਦੇਣਾ, ਇਹ ਤਾਂ ਗੱਲ ਹੈ। ਹਾਂ, ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਫੁੱਲ ਵੱਡੀਆਂ ਵਹਿੜਾਂ ਬਿਲਕੁਲ ਸਸਤੇ ਮੁੱਲ ਦੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੁਸੀਂ ਬਾਈ ਦੇ ਘਰੇ ਆ ਜਾਓ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।